ਛੁਟਕਾਰਾ ਦਿਵਾਉਣ ਦੀ।
ਮਾਰਕ ਕਾਰਨੀ ਸਾਲਾਂ ਤੋਂ ਟਰੂਡੋ ਦੇ ਲਿਬਰਲ ਸਲਾਹਕਾਰ ਰਹੇ ਹਨ। ਕਾਰਬਨ ਟੈਕਸ ਕਾਰਨੀ ਨੇ ਟਰੂਡੋ ਨੂੰ ਤੁਹਾਡੇ ਖਾਣੇ ਤੇ ਟੈਕਸ ਲਾਉਣ, ਘਰਾਂ ਦੇ ਖਰਚੇ ਨੂੰ ਦੁੱਗਣਾ ਕਰਨ ਅਤੇ ਕਾਰਬਨ ਟੈਕਸ ਨੂੰ 61 ਸੈਂਟ ਪ੍ਰਤੀ ਲੀਟਰ ਤੱਕ ਵਧਾਉਣ ਵਿੱਚ ਮਦਦ ਕੀਤੀ ਹੈ। ਮਾਰਕ ਕਾਰਨੀ ਬਿਲਕੁਲ ਜਸਟਿਨ ਵਰਗੇ ਹਨ। ਜੇਕਰ ਕਾਰਨੀ ਜਿੱਤਦਾ ਹੈ ਤਾਂ ਕੈਨੇਡਾ ਹਾਰ ਜਾਊਗਾ। ਮਾਰਕ ਕਾਰਨੀ ਸਾਲਾਂ ਤੋਂ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hamdardtv ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ Hamdard Immigration matters, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਮੀਗ੍ਰੇਸ਼ਨ ਸੰਬੰਧੀ ਗੱਲਬਾਤ ਕਰਨ ਜਾ ਰਹੇ ਹਾਂ। ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ, ਤੁਸੀਂ ਸਾਨੂੰ ਲਾਈਵ ਪ੍ਰੋਗਰਾਮ ਦੇ ਵਿੱਚ ਜ਼ਰੂਰ ਕਾਲ ਕਰਕੇ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਿਹਾ 6473667777। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਗੱਲਬਾਤ ਕਰਾਂਗੇ Nanny ਦੇ ਉੱਪਰ ਤੇ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਦਾ ਜੋ ਪ੍ਰੋਗਰਾਮ ਹੈ ਉਸ ਨੂੰ ਲੈ ਕੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ CIC immigration ਤੋਂ ਗੈਰੀ ਵਿਰਕ ਜੀ ਮੌਜੂਦ ਨੇ ਤੇ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਸਰ?
ਬਹੁਤ ਵਧੀਆ ਗੁਰਜੀਤ, ਤੁਸੀਂ ਦੱਸੋ?
ਬਹੁਤ ਵਧੀਆ। ਤੇ ਨਾਲੇ ਸਰ, ਜਿਵੇਂ ਕਿ ਇਮੀਗ੍ਰੇਸ਼ਨ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਹੁਣ ਰੀਸੈਂਟਲੀ ਲਿਬਰਲ ਪਾਰਟੀ ਦੇ ਲੀਡਰ ਨੇ ਜੋ ਚੇਂਜ ਹੋਏ ਨੇ, ਟਰੂਡੋ ਸਾਹਿਬ ਹੁਣ ਚਲੇ ਗਏ ਨੇ ਤੇ ਹੁਣ ਮਾਰਕ ਕਾਰਨੀ ਲੀਡਰ ਨਿਯੁਕਤ ਹੋ ਗਏ ਨੇ, ਤੇ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਆਉਣ ਦੇ ਨਾਲ ਇਮੀਗ੍ਰੇਸ਼ਨ ਦੇ ਉੱਤੇ ਕੋਈ ਅਸਰ ਪਵੇਗਾ?
ਜਿਹੜੀ ਤੁਹਾਡੀ ਬਿਲਕੁਲ ਲੀਡਰ ਚੇਂਜ ਹੋ ਰਿਹਾ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਵੀ ਚੇਂਜ ਹੋਏਗਾ ਤੇ ਉਹਦੇ ਨਾਲ ਹੀ ਇਹ ਵੀ ਸਪੈਕੂਲੇਸ਼ਨ ਜਾਂ ਅੰਦਾਜ਼ਾ ਲੱਗ ਰਿਹਾ ਕਿ ਇਲੈਕਸ਼ਨਸ ਵੀ ਹੋ ਸਕਦੀਆਂ ਨੇ ਵਿਦਇਨ ਫਿਊ ਮੰਥਸ। ਤਾਂ ਬਾਕੀ ਹੁਣ ਜੇ ਲਿਬਰਲ ਸਰਕਾਰ ਦੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ, ਉਹ ਤਾਂ ਆਲਰੇਡੀ ਅਨਾਉਂਸ ਕੀਤੀ ਹੋਈ ਹੈ ਇਹਨਾਂ ਨੇ, ਉਹਦੇ ਵਿੱਚ ਤਾਂ ਕੋਈ ਤਬਦੀਲੀ ਨਹੀਂ ਹੋਣੀ, ਪਰ ਜਿਹੜੇ ਪ੍ਰੋਗਰਾਮਸ ਚੱਲ ਰਹੇ ਨੇ ਜਿਨ੍ਹਾਂ ਵਿੱਚ ਸਮੇਂ-ਸਮੇਂ ਤੇ ਇਮੀਗ੍ਰੇਸ਼ਨ ਮਿਨਿਸਟਰ ਜਾਂ ਇਮੀਗ੍ਰੇਸ਼ਨ ਡਿਪਾਰਟਮੈਂਟ ਦੀ ਅਨਾਉਂਸਮੈਂਟ ਆਉਣੀ ਹੈ ਜਾਂ ਉਹਨੂੰ ਇਹਨਾਂ ਨੇ ਕੰਟਰੋਲ ਕਰਨਾ ਹੈ, ਕਦੇ ਔਨ ਕਰਨਾ ਜਾਂ ਆਫ ਕਰਨਾ, ਉਹ ਜੋ ਹੈ ਗਤੀਵਿਧੀਆਂ ਚੱਲ ਰਹੀਆਂ ਨੇ। ਸੋ ਬਾਕੀ ਹਜੇ ਕੁੱਲ ਮਿਲਾ ਕੇ ਜੋ ਪਾਲਿਸੀ ਅਨਾਉਂਸ ਕੀਤੀ ਗਈ ਹੈ, ਜਦੋਂ ਤੱਕ ਕੋਈ ਨਵੀਂ ਸਰਕਾਰ ਨਹੀਂ ਆਉਂਦੀ ਉਦੋਂ ਤੱਕ ਇਮੀਗ੍ਰੇਸ਼ਨ ਦੀ ਪਾਲਿਸੀ ਦੇ ਵਿੱਚ ਕੋਈ ਤਬਦੀਲੀ ਹਜੇ ਨਜ਼ਰ ਨਹੀਂ ਆਏਗੀ ਜੋ ਕੈਨੇਡਾ ਦੀ ਇਮੀਗ੍ਰੇਸ਼ਨ ਚੱਲਦੀ ਹੈ।
ਓਕੇ, ਮਤਲਬ ਕਿ ਮਾਰਕ ਕਾਰਨੀ ਦੇ ਆਉਣ ਨਾਲ ਇਮੀਗ੍ਰੇਸ਼ਨ 'ਚ ਹਾਲੇ ਕੋਈ ਬਦਲਾਵ ਨਹੀਂ ਆਏਗਾ?
ਹਾਲ ਦੀ ਘੜੀ ਹਜੇ ਕੋਈ ਬਦਲਾਵ ਨਹੀਂ ਆ ਰਿਹਾ।
ਜੀ, ਤੇ ਨਾਲੇ ਸਰ ਇੱਕ Nanny ਪ੍ਰੋਗਰਾਮ ਜੋ 31 March 2025 ਨੂੰ ਸ਼ੁਰੂ ਹੋਣ ਜਾ ਰਿਹਾ ਆ, ਉਸ ਦੇ ਵਿੱਚ ਸੁਣਨ ਚ ਆ ਰਿਹਾ ਕਿ ਕੁਝ ਨਵੀਆਂ ਅਪਡੇਟਸ, ਕੁਝ ਚੇਂਜਸ ਆਏ ਨੇ, ਤਾਂ ਉਹ ਜ਼ਰੂਰ ਸਾਡੇ ਸਰੋਤਿਆਂ ਨਾਲ ਸਾਂਝੇ ਕਰ ਦਿਓ।
ਹਾਂ ਬਿਲਕੁਲ ਗੁਰਜੀਤ, ਜਿਵੇਂ ਕਿ ਪਿਛਲੇ ਸਾਲ ਜਾਂ ਮਹੀਨਿਆਂ ਵਿੱਚ ਤਾਂ ਹਮੇਸ਼ਾ ਜਦੋਂ ਵੀ ਅਨਾਉਂਸਮੈਂਟ ਆਈ ਹੈ ਇਮੀਗ੍ਰੇਸ਼ਨ ਮਿਨਿਸਟਰ ਦੀ, ਪ੍ਰੋਗਰਾਮ ਨੂੰ ਬੰਦ ਕਰਨ ਦੀ ਆਈ ਹੈ ਜਾਂ ਕੋਈ ਨਾ ਕੋਈ ਸਟ੍ਰਿਕਟਨੈਸ ਵਾਸਤੇ ਉਹਨਾਂ ਨੇ ਅਨਾਉਂਸਮੈਂਟਸ ਕੀਤੀਆਂ ਨੇ। ਪਰ ਜਿਹੜੀ ਇੱਕ ਪ੍ਰੋਗਰਾਮ ਨੈਨੀ ਕੇਅਰ ਪਾਇਲਟ ਦੇ ਨਾਮ ਨਾਲ ਕਾਫੀ ਪਪੂਲਰ ਰਿਹਾ ਪਿਛਲੇ ਸਾਲਾਂ ਦੇ ਵਿੱਚ, ਉਹ ਪ੍ਰੋਗਰਾਮ ਦੀ ਕਾਫੀ ਉਡੀਕ ਕੀਤੀ ਜਾ ਰਹੀ ਸੀ। ਸੋ ਜਿਹੜਾ ਕਿ ਹੁਣ 31 March 2025 ਤੋਂ ਉਹਨਾਂ ਦੀ ਐਪਲੀਕੇਸ਼ਨ ਦੀ ਇਨਟੇਕ ਸ਼ੁਰੂ ਹੋ ਰਹੀ ਹੈ। ਪਰ ਉਹਦੇ ਵਿੱਚ ਵੱਡੀ ਤਬਦੀਲੀ, ਚੇਂਜ ਆਈ ਹੈ, ਨਜ਼ਰ ਆਈ ਹੈ, ਵੱਡੀ ਤਬਦੀਲੀ ਕੀਤੀ ਗਈ ਹੈ ਕਿ ਜਿਹੜੀ ਐਪਲੀਕੇਸ਼ਨ ਦੀ ਇਨਟੇਕ ਕੀਤੀ ਜਾਣੀ ਹੈ ਤੇ ਉਹਦੇ ਵਿੱਚ ਜਿਹੜੀ ਫਰਦਰ ਇਨਟੇਕ ਹੋਣੀ ਹੈ, ਕਿਹਦੀ ਕਿਹਦੀ ਹੋਣੀ ਹੈ, ਵਿਦਇਨ ਕੈਨੇਡਾ ਹੋਣੀ ਹੈ ਜਾਂ ਹੋਰ ਕਿਹੜੇ ਕਿਹੜੇ ਐਪਲੀਕੈਂਟਸ ਨੇ। ਸੋ ਸਭ ਤੋਂ ਵੱਡੀ ਇੱਕ ਜਿਹੜੀ ਇੰਪੋਰਟੈਂਟ ਅਪਡੇਸ਼ਨ ਹੈ, ਉਹ ਇਹੀ ਹੈ ਕਿ ਨੈਨੀ, ਹੁਣ ਨੈਨੀ ਨਹੀਂ, ਇਹਦਾ ਪ੍ਰੋਗਰਾਮ ਦਾ ਨਾਮ ਵੀ ਚੇਂਜ ਹੈ, Home Care Work Pilot Program ਦੇ ਨਾਮ ਦੇ ਨਾਲ ਇਹ ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ ਹੈ। 31 March 2025 ਤੋਂ ਇਹਦੀ ਇਨਟੇਕ ਸ਼ੁਰੂ ਹੋਣ ਜਾ ਰਹੀ ਹੈ।
ਓਕੇ, ਤੇ ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਇਨਸਾਈਡ ਕੈਨੇਡਾ, ਮਤਲਬ ਕਿ ਉਹ ਹੁਣ ਇਹਦੇ ਵਿੱਚ ਅਰਜ਼ੀ ਦੇ ਸਕਦੇ ਨੇ ਆਪਣੀ?
ਬਿਲਕੁਲ। ਸੋ ਜਿਹੜੀ ਤਬਦੀਲੀ ਕੀਤੀ ਗਈ ਹੈ, ਪਹਿਲਾਂ ਤਾਂ ਇਹ ਸੀਗਾ ਕਿ ਜਦੋਂ ਵੀ ਨੈਨੀ ਪ੍ਰੋਗਰਾਮ ਖੁੱਲਦਾ ਰਿਹਾ ਤਾਂ ਉਦੋਂ ਓਵਰਸੀਜ਼ ਐਪਲੀਕੈਂਟ ਜਾਂ ਜਿਹੜੀ ਵੀ ਕੰਟਰੀ 'ਚ ਕੋਈ ਬੈਠਾ ਹੈ, ਉੱਥੋਂ ਆਪਣੀ ਐਪਲੀਕੇਸ਼ਨ ਉਹਦੀ ਸਬਮਿਟ ਹੋ ਸਕਦੀ ਹੈ, ਜੋ ਵੀ ਫਰਦਰ ਐਲੀਜੀਬਿਲਟੀ ਕ੍ਰਾਈਟੇਰੀਆ ਹੈਗਾ ਉਹ ਜੇ ਫੁੱਲਫਿਲ ਕਰਦਾ ਹੁੰਦਾ ਹੈ। ਤਾਂ ਹੁਣ ਜਿਹੜੀ ਕਿ ਵੱਡੀ ਤਬਦੀਲੀ ਹੋਈ ਹੈ, ਚੇਂਜ ਹੋਈ ਹੈ, ਉਹ ਇਨਟੇਕ ਜਿਹੜੀ ਕੀਤੀ ਜਾਏਗੀ, ਉਹ ਡਿਪਾਰਟਮੈਂਟ ਨੇ ਜਿਹੜਾ ਅਨਾਉਂਸ ਕੀਤਾ ਹੈ। ਵੈਸੇ ਉਹ ਕੋਈ ਚੰਗੀ ਗੱਲ ਵੀ ਹੈ ਕਿ ਜਿਹੜੇ ਵਿਦਇਨ ਕੈਨੇਡਾ ਐਪਲੀਕੈਂਟਸ ਬੈਠੇ ਨੇ, ਸੋ ਇਨਸਾਈਡ ਕੈਨੇਡਾ ਇੰਡੀਵਿਜੂਅਲਸ ਦੇ ਵਾਸਤੇ ਇਨਟੇਕ ਸ਼ੁਰੂ ਹੋਣ ਜਾ ਰਹੀ ਹੈ 31 March 2025 ਤੋਂ। ਜਿਹੜੇ ਆਊਟਸਾਈਡ ਕੈਨੇਡਾ ਬੈਠੇ ਨੇ, ਉਹਨਾਂ ਦੇ ਵਾਸਤੇ ਜਿਹੜੀ ਇਨਟੇਕ ਦੀ, ਅਰਜ਼ੀਆਂ ਦੀ ਇਨਟੇਕ ਲਈ ਜਾਣੀ ਹੈ, ਉਹਦੀ ਡੇਟ ਬਾਅਦ ਦੇ ਵਿੱਚ ਜਦੋਂ ਵੀ ਅਗਲੇ ਮਹੀਨੇ 'ਚ ਅਨਾਉਂਸ ਕੀਤੀ ਜਾਏਗੀ। ਪਰ 31 March ਤੋਂ ਜਿਹੜੇ ਵਿਦਇਨ ਕੈਨੇਡਾ ਬੈਠੇ ਨੇ ਇੰਡੀਵਿਜੂਅਲ, ਚਾਹੇ ਹੁਣ ਕੋਈ ਇੱਥੇ ਆਲਰੇਡੀ ਜੌਬ ਕਰ ਰਿਹਾ ਹੈ ਜਾਂ ਜਿਹਦੀ ਐਲੀਜੀਬਿਲਟੀ ਬਣਦੀ ਹੈ, ਸੋ ਉਹਨਾਂ ਦੀਆਂ ਐਪਲੀਕੇਸ਼ਨਾਂ ਦੀ ਜਿਹੜੀ ਇਨਟੇਕ ਹੈ 31 March 2025 ਤੋਂ ਲਈ ਜਾਏਗੀ। ਸੋ ਉਹਦੇ ਵਿੱਚ ਕਈ ਤਾਂ ਇਹ ਹੈਗੇ ਨੇ ਜਿਹੜੇ ਆਲਰੇਡੀ ਵਰਕ ਪਰਮਿਟ ਤੇ ਨੇ, ਕੋਈ ਪੋਸਟ ਗ੍ਰੈਡ ਪਰਮਿਟ ਤੇ ਹੈ, ਕੋਈ ਓਪਨ ਪਰਮਿਟ ਤੇ ਹੈ। ਨਾਲ ਹੀ ਸਰਕਾਰ ਨੇ ਇਹ ਵੀ ਆਖਿਆ ਕਿ ਜਿਨ੍ਹਾਂ ਦੇ ਆਊਟ ਆਫ ਸਟੇਟਸ ਵੀ ਕੋਈ ਇੰਡੀਵਿਜੂਅਲ ਹੈਗੇ ਨੇ, ਉਹਨਾਂ ਵਾਸਤੇ ਵੀ ਸਪੌਟਸ ਅਸੀਂ ਰੱਖਾਂਗੇ। ਉਹਦੀ ਹੁਣ ਜੋ ਡਿਟੇਲ ਹੈ, ਆਊਟ ਆਫ ਸਟੇਟਸ ਵਾਲੇ ਇੰਡੀਵਿਜੂਅਲ ਦੀ ਕਿਵੇਂ ਐਪਲੀਕੇਸ਼ਨ ਵਾਸਤੇ ਕੀ ਕੰਡੀਸ਼ਨਸ ਹੋਣਗੀਆਂ, ਉਹ ਜਦੋਂ ਵੀ ਹੁਣ ਇਨਸਟਰਕਸ਼ਨ ਗਾਈਡ ਆਉਂਦੀ ਹੈ, ਉਹਦੇ ਵਿੱਚ ਦੱਸਿਆ ਜਾਏਗਾ।
ਜੀ ਬਿਲਕੁਲ, ਤਾਂ ਮਤਲਬ ਕਿ ਜੋ ਇਨਸਾਈਡ ਕੈਨੇਡਾ ਨੇ, ਉਹਨਾਂ ਦੇ ਲਈ ਬਹੁਤ ਚੰਗੀ ਖਬਰ ਹੈ ਸਾਹਮਣੇ ਆਈ ਹੈ, ਜੋ ਇਸ ਪ੍ਰੋਗਰਾਮ ਦਾ ਫਾਇਦਾ ਲੈ ਸਕਦੇ ਨੇ। ਤਾਂ ਬਿਲਕੁਲ ਸਰ, ਉਹਨਾਂ ਦੀਆਂ ਐਲੀਜੀਬਿਲਟੀਜ਼ ਕੀ ਹੋ ਸਕਦੀਆਂ ਨੇ ਜੋ ਇਨਸਾਈਡ ਕੈਨੇਡਾ ਨੇ ਇਸ ਪ੍ਰੋਗਰਾਮ ਦਾ ਫਾਇਦਾ ਲੈਣਾ ਚਾਹੁੰਦੇ ਨੇ?
ਸੋ ਬਿਲਕੁਲ, ਸੋ ਸਭ ਤੋਂ ਪਹਿਲਾਂ ਤਾਂ ਜਿਹੜਾ ਪ੍ਰੋਗਰਾਮ ਦਾ ਨਾਮ ਹੈਗਾ Home Care Worker Pilot Program ਚੱਲ ਰਿਹਾ ਹੈ। ਜਿਹੜੀ ਬੇਸਿਕ ਐਜੂਕੇਸ਼ਨ ਦੀ ਐਲੀਜੀਬਿਲਟੀ ਦੀ ਗੱਲ ਕਰੀਏ, ਹਾਇਰ ਸੈਕੰਡਰੀ ਐਜੂਕੇਸ਼ਨ ਘੱਟੋ ਘੱਟ ਹੋਣੀ ਲਾਜ਼ਮੀ ਹੈ। ਔਰ ਜੇ ਉਹਨਾਂ ਵਿੱਚੋਂ ਵਰਕ ਐਕਸਪੀਰੀਅੰਸ ਦੀ ਗੱਲ ਆ ਜਾਂਦੀ ਹੈ, ਜਿਹੜੇ ਹੁਣ ਕ੍ਰੈਡੈਂਸ਼ੀਅਲਸ ਫਿਟ ਕਰਨੇ ਨੇ ਕਿ ਉਹ ਤੁਹਾਡੇ ਕੋਲ ਹੋਣੇ ਲਾਜ਼ਮੀ ਨੇ। ਜਾਂ ਤਾਂ ਤੁਹਾਡੇ ਕੋਲ 6 ਮੰਥਸ ਦਾ ਰੈਲੀਵੈਂਟ ਵਰਕ ਐਕਸਪੀਰੀਅੰਸ ਹੋਵੇ। ਮੰਨ ਲਓ ਹੁਣ ਜੇ ਤੁਸੀਂ ਕੇਅਰ ਗਿਵਰ ਦੀ ਜੌਬ ਕਰ ਰਹੇ ਹੋ, ਬੱਚਿਆਂ ਵਾਸਤੇ ਕਰ ਰਹੇ ਹੋ ਜਾਂ ਬਜ਼ੁਰਗਾਂ ਵਾਸਤੇ ਕਰ ਰਹੇ ਹੋ, ਜਾਂ ਤੁਹਾਡੇ ਕੋਲ 6 ਮਹੀਨੇ ਦੇ ਕ੍ਰੈਡੈਂਸ਼ੀਅਲ ਕੋਰਸ ਹੋਣਾ ਲਾਜ਼ਮੀ ਹੈ। ਸੋ ਚਾਹੇ ਤੁਹਾਡੇ ਕੋਲ 6 ਮਹੀਨੇ ਦਾ ਫੁੱਲ ਟਾਈਮ ਜੌਬ ਦਾ ਐਕਸਪੀਰੀਅੰਸ ਹੈ, ਜਿਹੜਾ ਤੁਹਾਡਾ ਕੀ ਵਰਕ ਐਕਸਪੀਰੀਅੰਸ ਵਾਲੇ ਉਹਦੇ ਚ ਕੰਪੋਨੈਂਟ ਕਾਊਂਟ ਕੀਤਾ ਜਾਏਗਾ, ਜਾਂ ਤੁਸੀਂ ਕੋਈ ਘੱਟੋ ਘੱਟ 6 ਮਹੀਨੇ ਦਾ ਜਿਵੇਂ ਪਰਸਨਲ ਸਪੋਰਟ ਵਰਕਰ ਹੈ, ਕੋਈ ECE ਕੋਰਸ ਕੀਤਾ ਹੁੰਦਾ ਹੈ, ਕਿਸੇ ਕੋਲ ਕੇਅਰ ਪ੍ਰੋਵਾਈਡਰ ਦਾ ਕੋਰਸ ਹੈਗਾ। ਸੋ ਜਿਹੜੀਆਂ ਐਦਾਂ ਦੀਆਂ ਕੋਰਸ ਦੀ ਕ੍ਰੈਡੈਂਸ਼ੀਅਲ ਨੇ, ਉਹ ਘੱਟੋ ਘੱਟ 6 ਮਹੀਨੇ ਦਾ ਉਹ ਵੀ ਚੱਲੇਗਾ ਜਾਂ 6 ਮਹੀਨੇ ਦਾ ਵਰਕ ਐਕਸਪੀਰੀਅੰਸ ਹੋਵੇ। ਉਸ ਤੋਂ ਬਾਅਦ ਆ ਜਾਂਦੀ ਹੈ ਲੈਂਗੁਏਜ ਦੀ ਜੋ ਵੀ ਕੰਡੀਸ਼ਨ ਕੀ ਨੇ। ਸੋ ਲੈਂਗੁਏਜ ਦੇ ਵਿੱਚ ਜਿੱਦਾਂ ਆਪਾਂ ਪਤਾ ਕਿ ਇੰਗਲਿਸ਼ ਲੈਂਗੁਏਜ ਦਾ CLB level 4 ਹੋਣਾ ਲਾਜ਼ਮੀ ਹੈ। ਸੋ ਕਾਫੀ ਸੌਖੇ ਉਹਦੇ ਜਿਹੜੇ ਕੰਪੋਨੈਂਟਸ ਨੇ, ਮੋਡਿਊਲਸ ਨੇ, ਸੋ ਉਹ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਜੌਬ ਆਫਰ ਵੀ ਹੋਣੀ ਜ਼ਰੂਰੀ ਹੈ ਤੁਹਾਡੇ ਕੋਲ। ਹੁਣ ਜੌਬ ਆਫਰ ਦੇ ਵਿੱਚ ਵੀ ਦੋ ਸਟਰੀਮ ਦੇਤੀ ਉਹਨਾਂ ਨੇ ਕਿ ਇੱਕ ਤਾਂ ਪ੍ਰਾਈਵੇਟ ਹਾਊਸ ਹੋਲਡ ਤੋਂ ਜੌਬ ਹੋ ਸਕਦੀ ਹੈ, ਉਹ ਤੋਂ ਭਾਵ ਹੈ ਕਿ ਕਿਸੇ ਦੇ ਘਰੇ ਵੀ ਜ਼ਰੂਰਤ ਹੈ ਕੇਅਰ ਗਿਵਰ ਦੀ, ਤਾਂ ਬੱਚਿਆਂ ਵਾਸਤੇ ਹੈ ਜਾਂ ਬਜ਼ੁਰਗਾਂ ਵਾਸਤੇ ਹੈ, ਜਾਂ ਕਿਸੇ ਆਰਗੇਨਾਈਜੇਸ਼ਨ ਵਿੱਚ ਵੀ ਤੁਸੀਂ ਜਿਹੜੀ ਜੌਬ ਦੀ ਆਫਰ ਤੁਹਾਨੂੰ ਮਿਲ ਸਕਦੀ ਹੈ। ਉਹ ਜਿਹੜੀਆਂ ਆਰਗੇਨਾਈਜੇਸ਼ਨ ਨੇ, ਫੋਰ ਐਗਜ਼ਾਮਪਲ ਉੱਥੇ ਤੁਸੀਂ ਫੁੱਲ ਟਾਈਮ ਜੌਬ ਕਰ ਰਹੇ ਹੋ, ਉਹ ਵੀ ਚੱਲੇਗੀ ਜਿੱਥੇ ਤੁਹਾਡੀ ਜੌਬ ਆਲਰੇਡੀ ਚੱਲ ਰਹੀ ਹੈ, ਜਾਂ ਤੁਹਾਨੂੰ ਕੋਈ ਪ੍ਰਾਈਵੇਟ ਹਾਊਸ ਹੋਲਡ ਦੇ ਵਿੱਚੋਂ ਵੀ ਜੌਬ ਆਫਰ ਹੋ ਸਕਦੀ ਹੈ। ਫੋਰ ਐਗਜ਼ਾਮਪਲ ਜਿਵੇਂ home health care service provider ਨੇ, home care support service provider ਹੈਗੇ ਨੇ, ਡਾਇਰੈਕਟ ਕੇਅਰ ਏਜੰਸੀਜ਼ ਜਿੱਥੇ ਤੁਸੀਂ ਜੌਬ ਕਰ ਰਹੇ ਹੋ। ਸੋ ਇਹ ਹੈਗੀਆਂ ਜਿਹੜੀਆਂ ਆਰਗੇਨਾਈਜੇਸ਼ਨ ਦੀਆਂ ਜੌਬ ਆਫਰਸ ਨੇ। ਤੇ ਜਾਂ ਫਿਰ ਕਿਸੇ ਤੁਹਾਨੂੰ ਘਰੋਂ ਕਿਸੇ ਦੇ ਜੌਬ ਮਿਲੀ ਹੋਈ ਹੈ, ਤੁਸੀਂ ਉੱਥੇ ਜੌਬ ਕਰ ਰਹੇ ਹੋ, ਤਾਂ ਉਹ ਵੀ ਤੁਹਾਡੀ ਜੌਬ ਆਫਰ ਚੱਲੇਗੀ। ਸੋ ਇਹ ਬੇਸਿਕ ਜਿਹੜੀਆਂ ਕੰਡੀਸ਼ਨਸ ਨੇ, ਇਹ ਹੋਣੀਆਂ ਲਾਜ਼ਮੀ ਨੇ। ਸੋ ਤੁਸੀਂ ਵਿਦਇਨ ਕੈਨੇਡਾ ਬੈਠੇ ਹੋ ਤੇ ਇਹ ਤੁਹਾਡੇ ਫੈਕਟਰਸ ਪੂਰੇ ਹੋ ਰਹੇ ਨੇ, ਤਾਂ ਤੁਸੀਂ ਐਲੀਜੀਬਲ ਹੋ। 31 March 2025 ਤੋਂ ਇਹ ਐਪਲੀਕੇਸ਼ਨ ਦੀ ਇਨਟੇਕ ਲਈ ਜਾਏਗੀ। ਹੋਮ ਕੇਅਰ ਵਰਕਰ ਪਾਇਲਟ ਦੇ ਨਾਮ ਦੇ ਵਿੱਚ ਜਿਹੜਾ ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ ਹੈ।
ਜੀ, ਤੇ ਸਰ, ਇਸ ਪ੍ਰੋਗਰਾਮ ਨੂੰ ਲੈ ਕੇ ਥੋੜੀ ਕਨਫਿਊਜ਼ਨ ਇਹ ਹੈ ਕਿ ਇਹਦਾ ਜੋ ਐਕਸਪੀਰੀਅੰਸ ਹੈ 6 ਮਹੀਨੇ ਦਾ ਮੰਗਿਆ ਗਿਆ ਆ, ਪਰ ਕੁਝ ਸੁਣਨ ਚ ਆ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ 1 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਤਾਂ ਹੀ ਤੁਸੀਂ ਕੁਆਲੀਫਾਈ ਹੋ ਸਕਦੇ ਹੋ। ਇਹਨੂੰ ਲੈ ਕੇ ਥੋੜਾ ਕਲੈਰੀਫਾਈ ਕਰੋ।
ਬਿਲਕੁਲ, ਜਿਹੜੀ ਨਵੀਂ ਅਪਡੇਸ਼ਨ ਆਈ ਹੈ, ਇੰਸਟਰਕਸ਼ਨ ਆਈਆਂ ਨੇ, ਉਹਦੇ ਵਿੱਚ 6 ਮਹੀਨੇ ਦਾ ਘੱਟੋ ਘੱਟ ਐਕਸਪੀਰੀਅੰਸ ਹੋਣਾ ਲਾਜ਼ਮੀ ਹੈ ਜਦੋਂ ਤੁਹਾਡੀ ਐਪਲੀਕੇਸ਼ਨ ਦੀ ਇਨਟੇਕ ਹੋਣੀ ਹੈ। ਤਾਂ ਜਦੋਂ ਐਪਲੀਕੇਸ਼ਨ ਦੀ ਇਨਟੇਕ, ਮੰਨ ਲਓ ਤੁਹਾਡੀ 31 March 2025 ਨੂੰ ਐਪਲੀਕੇਸ਼ਨ ਦੀ ਇਨਟੇਕ ਹੋ ਗਈ, ਤਾਂ ਤੁਸੀਂ 6 ਮਹੀਨੇ ਦਾ ਐਕਸਪੀਰੀਅੰਸ ਉਦੋਂ ਤੱਕ ਹੋਣਾ ਜ਼ਰੂਰੀ ਹੈ। ਸੋ ਜਿਹੜੀਆਂ ਪਹਿਲਾਂ ਇੰਸਟਰਕਸ਼ਨਸ ਆਈਆਂ ਸੀਗੀਆਂ, ਉਹਦੇ ਵਿੱਚ ਜਿਹੜਾ ਓਵਰਸੀਜ਼ ਤੋਂ ਸੀਗਾ ਕਿ ਉਹ ਘੱਟੋ ਘੱਟ 1 ਸਾਲ ਦਾ ਐਕਸਪੀਰੀਅੰਸ ਅਨਾਉਂਸ ਕੀਤਾ ਸੀ 12 ਮਹੀਨਿਆਂ ਦਾ, ਪਰ ਉਦੋਂ ਵੀ ਜਿਹੜੇ ਵਿਦਇਨ ਕੈਨੇਡਾ ਇੰਡੀਵਿਜੂਅਲ ਸੀਗੇ, ਹੁਣ ਤਾਂ ਕੈਟਾਗਰੀ ਹੀ ਨਵੀਂ ਸਟਰੀਮ ਚ ਆ ਗਈ ਇਹ। ਪਹਿਲਾਂ ਤਾਂ ਜੋ ਪੁਰਾਣਾ ਉਹਦਾ ਸਿਸਟਮ ਸੀਗਾ ਪ੍ਰੋਗਰਾਮ ਦਾ, ਉਹੀ ਚੱਲਦਾ ਆ ਰਿਹਾ ਸੀਗਾ। ਤਾਂ ਜਿਹੜਾ ਹੁਣ ਐਕਸਪੀਰੀਅੰਸ ਆ, ਉਹ ਸਿਰਫ 6 ਮਹੀਨੇ ਦਾ ਹੋਣਾ ਲਾਜ਼ਮੀ ਹੈ ਔਰ ਇਹ ਜਿਹੜੀ ਸਟਰੀਮ ਹੈਗੀ, ਓਨਲੀ ਵਿਦਇਨ ਕੈਨੇਡਾ ਜਿਹੜੇ ਐਪਲੀਕੈਂਟਸ ਬੈਠੇ ਨੇ, ਉਹਨਾਂ ਵਾਸਤੇ ਹੀ ਹੈ। ਤਾਂ ਉਹ ਤਾਂ ਵਿਦਇਨ ਕੈਨੇਡਾ ਵਾਸਤੇ ਤਾਂ ਪਿਛਲੀ ਇੰਸਟਰਕਸ਼ਨ ਦੇ ਵਿੱਚ ਵੀ 6 ਮਹੀਨੇ ਦਾ ਐਕਸਪੀਰੀਅੰਸ ਨਾਲ ਫਾਈਲ ਲੱਗ ਰਹੀ ਸੀਗੀ। ਤੇ ਵੈਸੇ ਵੀ ਇਹ ਹੈ ਕਿ ਜਦੋਂ 6 ਮਹੀਨੇ ਦਾ ਐਕਸਪੀਰੀਅੰਸ ਹੈ, ਤੁਹਾਡੀ ਫਾਈਲ ਲੌਕ ਇਨ ਹੋ ਗਈ, ਸਬਮਿਟ ਹੋ ਗਈ, ਜਦੋਂ ਤੱਕ ਫਾਈਲ ਪ੍ਰੋਸੈਸਿੰਗ ਚੱਲਣੀ ਹੈ, ਅਗਲੇ 5, 6, 8, 10 ਮਹੀਨੇ ਲੱਗਣੇ ਨੇ, ਤਾਂ ਤੁਹਾਡੀ ਜੌਬ ਕੰਟੀਨਿਊ ਚੱਲ ਹੀ ਰਹੀ ਹੈ। ਪਰ ਵੈਸੇ ਵੀ ਟੈਕਨੀਕਲੀ ਜਿਹੜੀ ਇਹਦੀ ਰਿਕੁਆਇਰਮੈਂਟ ਹੈਗੀ, ਉਹ ਸਪੈਸੀਫਿਕਲੀ 6 ਮਹੀਨੇ ਹੀ ਦੱਸੀ ਗਈ ਹੈ। ਬਾਕੀ ਜਿਹੜੀ ਹੋਰ ਡਿਟੇਲਸ ਨੇ, ਜਦੋਂ ਇੰਸਟਰਕਸ਼ਨ ਗਾਈਡ ਖੁੱਲੇਗੀ ਔਨ that ਡੇ, ਜਦੋਂ ਓਪਨ ਹੋ ਰਿਹਾ ਪ੍ਰੋਗਰਾਮ, ਤਾਂ ਉਹਦੇ ਚ ਜ਼ਿਆਦਾ ਵਿਸਥਾਰ ਦੇ ਵਿੱਚ ਐਕਸਪਲੇਨ ਹੋ ਕੇ ਵੀ ਡਿਟੇਲ ਸਾਹਮਣੇ ਆਉਣਗੀਆਂ।
ਜੀ, ਤੇ ਸਰ, ਸਪੋਜ਼ ਜੇਕਰ ਕਿਸੇ ਦਾ 30 March ਨੂੰ 6 ਮਹੀਨੇ ਦਾ ਐਕਸਪੀਰੀਅੰਸ ਪੂਰਾ ਹੋ ਰਿਹਾ, ਤਾਂ ਕੀ ਉਹ ਐਲੀਜੀਬਲ ਹੋਵੇਗਾ ਅਗਲੇ ਦਿਨ?
ਜਾਂ ਬਿਲਕੁਲ ਹੋਏਗਾ। ਸੋ 6 ਮਹੀਨੇ ਉਹਦੇ ਪੂਰੇ ਹੋ ਗਏ ਤੇ ਬਾਕੀ ਜਿਹੜੇ ਹੋਰ ਨਾਲ ਕੰਪੋਨੈਂਟਸ ਨੇ, ਉਹ ਵੀ ਉਹਦੇ ਪੂਰੇ ਹੋਣੇ ਚਾਹੀਦੇ ਨੇ, ਜੋ ਆਪਾਂ ਹੁਣੀ ਡਿਸਕਸ ਕੀਤੇ ਨੇ, ਜਿਹੜੇ 6 ਫੈਕਟਰ ਹੈਗੇ ਨੇ।
ਤੇ ਸਰ, ਜੇਕਰ ਕਿਸੇ ਕੋਲ ਕੋਈ ਵੀ ਇੱਕ ਡਾਕੂਮੈਂਟ ਮਿਸਿੰਗ ਹੈ, ਚਾਹੇ ਉਹਨਾਂ ਦਾ ਉਹ ਐਜੂਕੇਸ਼ਨ ਦਾ ਜਿਵੇਂ ਵੈਸ ਕਰਵਾਉਂਦੇ ਨੇ ਜਿਹੜੀ ਡਿਗਰੀ ਇਵੈਲੂਏਸ਼ਨ, ਉਹ ਮਿਸਿੰਗ ਹੈ ਜਾਂ ਫਿਰ ਆਈਲੈਟਸ ਦਾ ਰਿਜ਼ਲਟ ਨਹੀਂ ਆਇਆ, ਤਾਂ ਕੀ ਉਹ ਅਪਲਾਈ ਕਰ ਸਕਦੇ ਨੇ?
ਬਿਲਕੁਲ ਨਹੀਂ ਕਰਨਾ ਚਾਹੀਦਾ ਅਪਲਾਈ। ਕ੍ਰੈਡੈਂਸ਼ੀਅਲ ਐਜੂਕੇਸ਼ਨ ਦੇ ਹੋਣੇ ਲਾਜ਼ਮੀ ਨੇ, ਆਈਲੈਟਸ ਦਾ ਰਿਜ਼ਲਟ ਵੀ ਹੋਣਾ ਲਾਜ਼ਮੀ ਹੈ ਕਿਉਂਕਿ ਮੋਸਟ ਮੈਂਡੇਟਰੀ ਡਾਕੂਮੈਂਟਸ ਹੈਗੇ ਨੇ। ਅਦਰਵਾਈਜ਼ ਜੇ ਤੁਸੀਂ ਫਾਈਲ ਸਬਮਿਟ ਕਰੋਗੇ ਇਹਨਾਂ ਡਾਕੂਮੈਂਟਸ ਤੋਂ ਬਿਨਾਂ, ਜਿਹੜੇ ਮਸਟ ਰਿਕੁਆਇਰਡ ਡਾਕੂਮੈਂਟਸ ਨੇ ਜਾਂ ਸਬਮਿਟ ਹੋਣੇ ਲਾਜ਼ਮੀ ਨੇ, ਤਾਂ then file ਜਿਹੜੀ ਹੈਗੀ ਉਹ ਇਨਕੰਪਲੀਟ ਮੰਨੀ ਜਾਏਗੀ। ਸਬਮਿਟ ਤਾਂ ਤੁਸੀਂ ਕਰ ਦੋਗੇ ਬਾਈ ਚਾਂਸ ਜੇ ਤੁਸੀਂ ਅਟੈਚ ਕਰਤਾ, ਸਬਮਿਟ ਤਾਂ ਹੋਗੀ, ਬਟ ਇਨਕੰਪਲੀਟ ਫਾਈਲ ਜਿਹੜੀ ਹੈਗੀ ਵਾਪਸ ਆਏਗੀ, ਜਿਹੜਾ ਸੈਕਸ਼ਨ ਇਰਪੈਕ ਦਾ 10, 11, 12 ਇਰਪੈਕ ਦੀ ਧਾਰਾ ਲੱਗਦੀ ਹੈ। ਸੋ ਪਹਿਲੀ ਜਿਹੜੀ ਪ੍ਰੋਸੈਸਿੰਗ ਦਾ ਪੈਰਾਮੀਟਰ ਹੈ, ਫਾਈਲ ਦੀ ਕੰਪਲੀਟਨੈਸ ਚੈੱਕ ਕੀਤੀ ਜਾਂਦੀ ਹੈ। ਸੋ ਜੇ ਤੁਹਾਡੇ ਕ੍ਰੈਡੈਂਸ਼ੀਅਲ ਨਹੀਂ ਹੈਗੇ ਜਾਂ ਆਈਲੈਟਸ ਨਹੀਂ ਹੈਗਾ, ਤਾਂ ਫਿਰ ਤੁਹਾਨੂੰ ਫਾਈਲ ਇਹ ਸਬਮਿਟ ਨਹੀਂ ਕਰਨੀ ਚਾਹੀਦੀ।
ਜੀ, ਤੇ ਸਰ, ਜੇਕਰ ਪਹਿਲਾਂ ਕੇਸ ਰਿਫਿਊਜ਼ ਹੋ ਚੁੱਕਿਆ ਹੈ ਇਸ ਪ੍ਰੋਗਰਾਮ ਦੇ ਵਿੱਚ, ਜੇਕਰ ਉਹ ਦੁਬਾਰਾ ਲਵਾਉਣਾ ਚਾਹੁੰਦੇ ਨੇ ਤਾਂ CIC immigration ਉਹਨਾਂ ਦੀ ਹੈਲਪ ਕਰੇਗਾ?
ਬਿਲਕੁਲ, ਜੇ ਪਹਿਲਾਂ ਕਦੇ ਤੁਹਾਡੇ ਰਿਫਿਊਜ਼ ਹੋਏ ਨੇ ਜਾਂ ਪਹਿਲਾਂ ਫਾਈਲ ਸਬਮਿਟ ਹੋਈ, ਪ੍ਰੋਸੈਸ ਨਹੀਂ ਹੋਈ, ਕੋਈ ਵੀ ਕਾਰਨ ਹੋਇਆ, ਸੋ ਰੀਫਾਈਲਿੰਗ ਅਸੀਂ ਰਿਫਿਊਜ਼ ਦੇ ਕੇਸਿਸ ਦੀ ਵੀ ਕਰਦੇ ਹਾਂ ਬਿਲਕੁਲ। ਸੋ ਐਲੀਜੀਬਿਲਟੀ ਤੁਹਾਡੀ ਬਣਨੀ ਚਾਹੀਦੀ ਹੈ, ਅਸੈਸਮੈਂਟ ਅਸੀਂ ਕਰਾਂਗੇ। ਜੇ ਸਾਨੂੰ ਲੱਗਦਾ ਕਿ ਤੁਹਾਡੇ ਸਾਰੇ ਕੰਪੋਨੈਂਟਸ ਪੂਰੇ ਨੇ, then ਰੀਫਾਈਲ ਹੋ ਸਕਦੀ ਹੈ, ਚਾਹੇ ਪਹਿਲਾਂ ਕੇਸ ਰਿਫਿਊਜ਼ ਵੀ ਹੋਇਆ ਹੋਵੇ। ਬਿਲਕੁਲ।
ਤੇ ਸਰ, ਜਿਵੇਂ ਕਿ ਪਾਇਲਟ ਪ੍ਰੋਗਰਾਮ ਆ, ਜੇਕਰ ਕੋਈ ਇਸ ਵਾਰੀ 2025 ਦੇ ਜਦੋਂ ਐਪਲੀਕੇਸ਼ਨਸ ਲਈਆਂ ਜਾਣਗੀਆਂ, ਉਦੋਂ ਕਿਸੇ ਕਾਰਨ ਕਰਕੇ ਉਹ ਰਹਿ ਜਾਂਦਾ ਹੈ, ਤਾਂ ਆਉਣ ਵਾਲੇ ਸਾਲ ਦੇ ਵਿੱਚ ਉਹ ਅਪਲਾਈ ਕਰ ਸਕਦਾ ਹੈ?
ਬਿਲਕੁਲ ਗੁਰਜੀਤ, ਅਗਲੇ 5 ਸਾਲ ਲਈ ਇਹ ਪਾਇਲਟ ਪ੍ਰੋਗਰਾਮ ਚੱਲੇਗਾ। ਪਹਿਲੀ ਜਿਹੜੀ ਹੁਣ ਇੱਕ ਇਹ ਨਵੀਂ ਤਬਦੀਲੀ ਹੋਈ ਹੈ ਕਿ ਇਨਸਾਈਡ ਕੈਨੇਡਾ ਐਪਲੀਕੈਂਟ ਦੀਆਂ ਅਰਜ਼ੀਆਂ ਲਈਆਂ ਜਾਣਗੀਆਂ। ਸੋ ਇੱਕ ਚੰਗੀ ਗੱਲ ਵੀ ਹੈਗੀ ਹੈ, ਖਾਸ ਕਰ ਜਿਹੜੇ ਇੰਡੀਵਿਜੂਅਲ ਕੈਨੇਡਾ ਬੈਠੇ ਨੇ ਤੇ ਜਿਨ੍ਹਾਂ ਦੇ ਕੋਲ ਐਕਸਪ੍ਰੈਸ ਐਂਟਰੀ ਵਾਲੇ ਪਾਸੇ CRS score ਨਹੀਂ ਬਣ ਰਿਹਾ, ਉਹ ਵੀ ਬਹੁਤ ਸਾਰੇ ਇੰਡੀਵਿਜੂਅਲ ਨੇ ਜਿਹੜੇ ਕਿ ਹੁਣ ਇਹ ਵਾਲੀਆਂ ਜੌਬਸ ਵੀ ਕਰ ਰਹੇ ਨੇ। ਜੇ ਉਹਨਾਂ ਨੂੰ ਜੌਬ ਆਫਰ ਹੋ ਰਹੀ ਹੈ, ਉਹ ਵੀ ਐਲੀਜੀਬਲ ਨੇ। ਤਾਂ ਬਿਲਕੁਲ ਜੇ ਆਹ ਸਾਲ ਚ ਤੁਹਾਡੀ, ਔਰ ਇਹਦੇ ਚ ਇਹ ਵੀ ਗੱਲ ਹੈ ਗੁਰਜੀਤ ਕਿ ਕਿੰਨੀਆਂ ਐਪਲੀਕੇਸ਼ਨ, ਨੰਬਰ ਆਫ ਐਪਲੀਕੇਸ਼ਨ ਕਿੰਨੀਆਂ ਹੋਣਗੀਆਂ, ਕਿੰਨੀਆਂ ਦੀ ਇਨਟੇਕ ਕੀਤੀ ਜਾਏਗੀ, ਇਹ ਵੀ ਹੁਣ 31 March ਨੂੰ ਪਤਾ ਲੱਗੇਗਾ ਜਾਂ ਜਿੱਦਣ ਉਹਨਾਂ ਨੇ ਦੱਸਣਾ ਡਿਪਾਰਟਮੈਂਟ ਨੇ, ਉਦੋਂ ਹੀ ਪਤਾ ਲੱਗੇਗਾ। ਤਾਂ ਹਰ ਸਾਲ ਇਹ ਪ੍ਰੋਗਰਾਮ ਖੁੱਲਿਆ ਕਰੇਗਾ। ਸੋ ਬਾਕੀ ਅਗਲੇ 5 ਸਾਲ ਲਈ ਪ੍ਰੋਗਰਾਮ ਦੀ ਇਨਟੇਕ ਚੱਲਣੀ ਹੈ, ਤਾਂ ਜਿਹੜੇ ਇਨਸਾਈਡ ਕੈਨੇਡਾ ਬੈਠੇ ਐਪਲੀਕੈਂਟਸ ਨੇ, ਜਿਨ੍ਹਾਂ ਦੀ ਇਸ ਸਾਲ ਹੁਣ ਐਲੀਜੀਬਿਲਟੀ ਨਹੀਂ ਬਣੇਗੀ ਜਾਂ ਤੁਹਾਡੀ ਫਾਈਲ ਨਹੀਂ ਸਬਮਿਟ ਹੋਏਗੀ, ਤਾਂ ਤੁਸੀਂ ਅਗਲੇ 5 ਸਾਲਾਂ ਦੇ ਵਿੱਚ ਅਗਲੇ ਸਾਲ ਵੀ ਤੁਹਾਡੀ ਚਾਂਸ ਬਣ ਸਕਦਾ ਹੈ। ਮੇਨ ਹੈ ਕਿ ਤੁਸੀਂ ਸਹੀ ਸਮੇਂ ਤੇ ਸਹੀ ਜਾਣਕਾਰੀ ਲਈ ਹੋਵੇ, ਆਪਣੀ ਐਲੀਜੀਬਿਲਟੀ ਪੂਰੀ ਬਣਾਈ ਹੋਵੇ, ਕੰਪੋਨੈਂਟਸ ਪੂਰੇ ਕੀਤੇ ਹੋਣ। ਜੇ ਆਹ ਸਾਲ ਨਹੀਂ ਫਾਈਲ ਸਬਮਿਟ ਹੋਏਗੀ ਤਾਂ ਅਗਲੇ ਸਾਲ ਫॉर ਸ਼ੋਰ ਹੋ ਸਕਦੀ ਹੈ।
ਜੀ, ਤੇ ਇਹਦੇ ਨਾਲ ਹੀ ਸਰ, ਇੱਕ ਹੋਰ ਅਪਡੇਟ ਜੋ ਸੁਣਨ ਨੂੰ ਮਿਲ ਰਹੀ ਹੈ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ programme ਨੂੰ ਲੈ ਕੇ, ਜੋ ਐਪਲੀਕੇਸ਼ਨਸ ਦੇ ਉੱਤੇ ਟੈਂਪਰੇਰੀ ਪੌਜ਼ ਲਗਾ ਦਿੱਤਾ ਗਿਆ ਸੀ, ਹਾਲੇ ਵੀ 2020 ਦੀਆਂ ਐਪਲੀਕੇਸ਼ਨਸ ਹੀ ਚੱਕੀਆਂ ਜਾ ਰਹੀਆਂ ਸੀ, ਤੇ ਹੁਣ ਉਹਦੇ ਵਿੱਚ ਕੀ ਅਪਡੇਟ ਆਈ ਹੈ?
ਬਿਲਕੁਲ ਗੁਰਜੀਤ, ਇੱਕ ਜਿਹੜਾ ਸਭ ਤੋਂ ਮੋਸਟ ਪਪੂਲਰ ਪ੍ਰੋਗਰਾਮ ਜਾਂ ਜਿਹਦੀ ਸਭ ਤੋਂ ਵੱਧ ਡਿਮਾਂਡ ਹੈ, ਹਰ ਪਰਿਵਾਰ ਦੀ ਜ਼ਰੂਰਤ ਹੈ, ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਦੀ ਜਿਹੜੀ ਪੇਰੈਂਟਲ PR programme ਚੱਲਦਾ ਹੈ, ਲੋਟਰੀ ਸਿਸਟਮ ਆਧਾਰਿਤ ਪ੍ਰੋਗਰਾਮ ਚੱਲਦਾ ਹੈ। ਜਿਵੇਂ ਪਿਛਲੇ ਕੁਝ ਹਫ਼ਤੇ ਪਹਿਲਾਂ ਮਿਨਿਸਟਰ ਸਾਹਿਬ ਨੇ ਕਿਹਾ ਸੀ ਕਿ ਇਹ ਪ੍ਰੋਗਰਾਮ ਉੱਤੇ ਅਸੀਂ ਟੈਂਪਰੇਰੀ ਪੌਜ਼ ਲਗਾ ਰਹੇ ਹਾਂ, ਪਰ ਗੁੱਡ ਨਿਊਜ਼ ਆਈ ਹੈ ਪਿਛਲੇ ਫਰਾਈਡੇ ਕਿ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਦੀਆਂ ਆਹ ਸਾਲ ਦੀ ਇਨਟੇਕ ਵੀ ਹੋਣ ਜਾ ਰਹੀ ਹੈ, ਜਿਹੜੀ ਪੀਆਰ ਐਪਲੀਕੇਸ਼ਨਸ ਹੈਗੀਆਂ ਨੇ। ਪਰ ਜਿਹੜਾ ਉਸ ਤੋਂ ਟੈਕਨੀਕਲ ਜਿਹੜਾ ਇੱਕ ਸਵਾਲ ਖੜਾ ਹੁੰਦਾ ਕਿ ਜਿਹੜਾ ਇੰਟੈਂਟ ਫਾਰਮ ਭਰੇ ਗਏ ਨੇ 2020 ਵਾਲੇ ਪੂਲ ਦੇ ਵਿੱਚੋਂ ਹੀ ਇਹ 10,000 ਸਪਾਂਸਰ ਦੀ ਲੋਟਰੀ ਕੱਢੀ ਜਾਏਗੀ, ਜਾਂ ਕਹਿ ਲਓ ਕਿ 10,000 ਜਿਹੜੇ ਸਪਾਂਸਰ ਨੇ ਉਹਨਾਂ ਦੀਆਂ ਐਪਲੀਕੇਸ਼ਨਾਂ ਦੀ ਇਨਟੇਕ ਵਾਸਤੇ ਈਮੇਲ ਜਾਰੀ ਹੋਣਗੀਆਂ, ਪਰ ਜਿਹੜਾ ਪੂਲ ਹੈਗਾ ਉਹ 2020 ਦੇ ਪੂਲ ਵਿੱਚੋਂ ਹੀ ਇੰਟੈਂਟ ਫਾਰਮ ਪਿਕ ਹੋਣਗੇ ਜਾਂ ਉਹਦੀ ਲੋਟਰੀ ਨਿਕਲੇਗੀ ਜਾਂ ਰੈਂਡਮ ਸਿਲੈਕਸ਼ਨ ਹੋਏਗੀ। ਸੋ ਇਹਦੇ ਉੱਤੇ ਹੁਣ ਕਿੰਤੂ ਪਰੰਤੂ ਨਾ ਤੁਸੀਂ ਕਰ ਸਕਦੇ ਹੋ, ਨਾ ਮੈਂ ਕਰ ਸਕਦਾ, ਤਾਂ ਡਿਪਾਰਟਮੈਂਟ ਦੀ ਆਪਣੀ ਚੋਇਸ ਹੈ, ਮਰਜ਼ੀ ਹੈ, ਪਰ ਇਹ ਗਲਤ ਫੈਸਲਾ ਹੈ ਕਿਉਂਕਿ 2020 ਤੋਂ ਬਾਅਦ ਲਗਾਤਾਰ 4 ਸਾਲ ਉਸੇ ਪੂਲ ਦੇ ਵਿੱਚੋਂ ਹੀ ਜਿਹੜੀ lottery intent form random selection ਕੀਤੀ ਜਾਂਦੀ ਰਹੀ ਹੈ। ਪਰ ਇੱਕ ਚੰਗੀ ਨਿਊਜ਼ ਵੀ ਹੈ ਕਿ ਐਟਲੀਸਟ 10,000 ਇੰਡੀਵਿਜੂਅਲ ਦੀ ਵਾਰੀ ਆਏਗੀ ਆਪਣੇ ਪੇਰੈਂਟਸ ਦੀ ਪੀਆਰ ਫਾਈਲ ਲਾਉਣ ਦੇ ਵਾਸਤੇ। ਸੋ ਉਹਦੇ 'ਚ ਜਿਹੜੀ ਐਲੀਜੀਬਿਲਟੀ ਹੈ ਕਿ ਸਪਾਂਸਰ ਦੇ ਕੋਲ ਪਿਛਲੇ 3 ਸਾਲ ਦੀ ਗ੍ਰੋਸ ਇਨਕਮ ਲਾਈਕੋ ਪਲੱਸ 30% ਹੋਣੀ ਲਾਜ਼ਮੀ ਹੈ। Low income cut off table plus 30% ਉਹਦੇ ਉੱਤੇ ਹੋਰ ਜਿਹੜੀ ਤੁਹਾਡੀ ਗ੍ਰੋਸ ਹੈਗੀ ਹੈ। ਗ੍ਰੋਸ ਤੋਂ ਭਾਵ ਹੁੰਦਾ ਕਿ ਜੇ ਤੁਸੀਂ ਦੋਨੋਂ ਜਣੇ ਹੋ, ਮੈਰਿਡ ਹੋ, ਤਾਂ ਸਪਾਂਸਰ ਐਂਡ ਉਹਦੀ ਸਪਾਊਸ ਦੋਨਾਂ ਦੀ ਇਨਕਮ ਜਿਹੜੀ ਹੈਗੀ ਕੰਬਾਈਨਡ ਹੋ ਜਾਂਦੀ ਹੈ, ਤਾਂ ਉਹ ਇੱਕ ਪਹਿਲੀ ਐਲੀਜੀਬਿਲਟੀ ਜਿਹੜੀ ਰੈਗੂਲੇਸ਼ਨ 133 ਹੈਗੀ ਆਰਪੈਕ ਦੀ, ਉਹਦੇ ਆਧਾਰ ਤੇ ਸਪਾਂਸਰ ਦਾ ਐਲੀਜੀਬਲ ਹੋਣਾ ਵੀ ਲਾਜ਼ਮੀ ਹੈ। ਹੁਣ ਕਈ ਵਾਰ ਇਹ ਵੀ ਹੁੰਦਾ ਗੁਰਜੀਤ ਕਿ ਜਿਨ੍ਹਾਂ ਨੇ ਇੰਟੈਂਟ ਫਾਰਮ ਭਰੇ ਨੇ, ਹੁਣ ਪਿਛਲੇ 4-5 ਸਾਲ ਤੱਕ ਤਾਂ ਬਣਾਉਂਦੇ ਰਹੇ, ਵਿੱਚੋਂ 1-2 ਸਾਲ ਦੀ ਡ੍ਰੌਪ ਹੋ ਗਈ, ਹੁਣ ਲੋਟਰੀ ਤਾਂ ਉਹਨਾਂ ਦੇ ਵੀ ਨਿਕਲ ਆਏਗੀ। ਬਾਈ ਚਾਂਸ ਪਹਿਲਾਂ ਵੀ ਨਿਕਲਦੀ ਰਹੀ ਹੈ, ਉਹਨਾਂ ਦੇ ਵੀ ਨਿਕਲੀ ਹੈ ਜਿਨ੍ਹਾਂ ਦੀ ਗ੍ਰੋਸ ਇਨਕਮ ਪੂਰੀ ਨਹੀਂ ਸੀਗੀ ਜਾਂ 1-2 ਸਾਲ ਚ ਘੱਟ ਸੀ, ਤਾਂ ਕੀ ਉਹਨਾਂ ਨੂੰ ਇਹ ਲੋਟਰੀ ਨਿਕਲਣ ਤੋਂ ਬਾਅਦ ਜੇ ਐਲੀਜੀਬਲ ਜਾਂ ਗ੍ਰੋਸ ਇਨਕਮ ਨਹੀਂ ਹੈਗੀ, ਅਪਲਾਈ ਕਰਨਾ ਚਾਹੀਦਾ ਹੈ ਜਾਂ ਨਹੀਂ? ਸੋ ਇਹਦੇ ਵਾਸਤੇ ਸਲਾਹ ਮਸ਼ਵਰਾ ਕਰਨ ਵਾਸਤੇ ਹਜੇ ਸਮਾਂ ਹੈ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਦੀ ਇਨਟੇਕ ਦੀ ਡੇਟ ਹੈ ਉਹ ਹਜੇ ਅਨਾਉਂਸ ਨਹੀਂ ਹੋਈ, ਵਿੰਡੋ ਦੀ ਜਿਹੜੀ ਡੇਟਸ ਨੇ ਉਹ ਵੀ ਹਜੇ ਅਨਾਉਂਸ ਨਹੀਂ ਹੋਈਆਂ।
Announce ਨਹੀਂ।
ਅਗਲੇ ਮਹੀਨਿਆਂ ਦੇ ਵਿੱਚ ਮਿਨਿਸਟਰ ਸਾਹਿਬ ਜਾਂ ਇਮੀਗ੍ਰੇਸ਼ਨ ਡਿਪਾਰਟਮੈਂਟ ਪ੍ਰੋਗਰਾਮ ਦੀ ਜਦੋਂ ਖੁੱਲੇਗਾ, ਕਿੰਨੇ ਹਫ਼ਤਿਆਂ ਲਈ ਖੁੱਲ੍ਹਣਾ ਹੈ, ਕਿੰਨੇ ਦਿਨ ਲਈ ਖੁੱਲ੍ਹਣਾ ਹੈ, ਉਹ ਡੇਟ ਅਨਾਉਂਸ ਕੀਤੀ ਜਾਏਗੀ। ਸੋ ਬਾਕੀ ਉਸ ਤੋਂ ਪਹਿਲਾਂ ਤੁਸੀਂ ਕੀ ਕੀ ਡਾਕੂਮੈਂਟਸ ਨੇ, ਕੀ ਤੁਹਾਡੀ ਐਲੀਜੀਬਿਲਟੀ ਬਣਦੀ ਹੈ ਕਿ ਨਹੀਂ ਬਣਦੀ, ਤੁਹਾਡੇ ਕੋਲ ਗ੍ਰੋਸ ਇਨਕਮ ਕਿੰਨੀ ਹੈ, ਕਿੰਨੀ ਹੋਣੀ ਚਾਹੀਦੀ ਹੈ। ਹੁਣ ਆਹ 2024 ਵਾਲੀਆਂ ਵੀ T4 ਆ ਰਹੀਆਂ ਨੇ, ਤਾਂ ਉਹਦੇ ਸੰਬੰਧੀ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ ਕਿ ਤੁਸੀਂ ਇਸ ਸਾਲ ਦੀ ਗ੍ਰੋਸ ਇਨਕਮ ਵੀ ਰਿਕੁਆਇਰਡ ਜਿੰਨੀ ਤੁਹਾਡੇ ਵਾਸਤੇ ਹੈਗੀ ਹੈ ਉਨੀ ਤੁਹਾਡੀ ਤੁਸੀਂ ਫਾਈਲ ਕਰ ਸਕੋ। ਸੋ ਉਹ ਸਾਰੀਆਂ ਜਾਣਕਾਰੀਆਂ ਦੇ ਵਾਸਤੇ ਹਜੇ ਤੁਹਾਡੇ ਕੋਲ ਸਮਾਂ ਹੈ, ਸੰਪਰਕ ਕਰ ਸਕਦੇ ਹੋ।
ਜੀ, ਤੇ ਸਰ 2020 ਵਾਲਿਆਂ ਦੀ ਤਾਂ ਜਿਵੇਂ ਕਿ ਇੱਕ ਤਰ੍ਹਾਂ ਨਾਲ ਲੋਟਰੀ ਹੀ ਲੱਗ ਰਹੀ ਹੈ, ਇੰਨੇ ਸਾਲਾਂ ਤੋਂ ਉਹਨਾਂ ਦੀਆਂ ਐਪਲੀਕੇਸ਼ਨਸ ਹੀ ਚੱਕੀਆਂ ਜਾ ਰਹੀਆਂ ਨੇ, ਤੇ ਜੇ ਉਸ ਤੋਂ ਬਾਅਦ ਨੇ 2021, 22 ਜਾਂ ਫਿਰ 2025 ਤੱਕ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਕੋਈ ਹੋਰ ਆਪਸ਼ਨ ਹੈ ਜੋ ਆਪਣੇ ਪੇਰੈਂਟਸ ਨੂੰ ਇੱਥੇ ਪੀਆਰ ਕਰਵਾਉਣੀ ਚਾਹੁੰਦੇ ਨੇ?
ਦੇਖੋ, ਜਿਹੜੀ ਹੁਣ ਪੇਰੈਂਟਸ ਦੀ ਪੀਆਰ ਤਾਂ ਹਰ ਪਰਿਵਾਰ ਦੀ ਜ਼ਰੂਰਤ ਹੈ ਔਰ 10,000 ਐਪਲੀਕੇਸ਼ਨ ਜਾਂ ਲੋਟਰੀ ਕੱਢਣੀ ਜਾਂ 25,000, 30 35,000 ਵੀ ਨੰਬਰ ਬਹੁਤ ਥੋੜਾ ਹੈਗਾ। ਪਰ ਡਿਪਾਰਟਮੈਂਟ ਇਹਨੂੰ ਕਿੱਦਾਂ ਕੰਟਰੋਲ ਕਰ ਰਿਹਾ, ਇਸ ਪ੍ਰੋਗਰਾਮ ਨੂੰ ਕਿੰਨਾ ਕੁ ਉਹ ਵਰਥ ਸਮਝਦੇ ਨੇ, ਉਸ ਦੇ ਅਨੁਸਾਰ ਹੀ ਉਹਦੇ ਨੰਬਰ ਆਫ ਐਪਲੀਕੇਸ਼ਨ ਲਈ ਜਾਂਦੀਆਂ ਨੇ। ਔਰ 2020 ਦਾ ਤਾਂ ਇੰਟੈਂਟ ਫਾਰਮਸ ਪੂਲ ਸੀਗਾ, ਹਾਲਾਂਕਿ ਉਹ ਕੰਮ ਤਾਂ ਕੋਈ ਇੰਨਾ ਵੱਡਾ ਨਹੀਂ ਹੈਗਾ, ਉਹ ਦੁਬਾਰਾ ਵੀ ਕਹਿ ਸਕਦੇ ਨੇ। ਜਿੱਦਾਂ ਹੁਣ 2024 ਤੋਂ ਬਾਅਦ 2025 ਵਿੱਚ ਆ ਗਏ ਆਪਾਂ, ਤਾਂ ਹੁਣ ਵੀ ਇੰਟੈਂਟ ਫਾਰਮ ਭਰਨ ਵਾਸਤੇ 2 ਹਫ਼ਤੇ ਜਾਂ 4 ਹਫ਼ਤੇ ਵੀ ਦੇ ਸਕਦੇ ਸੀਗੇ। ਤਾਂ ਉਹਦੇ ਚ ਨਵੇਂ ਜਿਹੜੇ ਐਲੀਜੀਬਲ ਹੋਏ ਐਪਲੀਕੈਂਟਸ ਨੇ, ਜਿਨ੍ਹਾਂ ਕੋਲ ਉਦੋਂ ਗ੍ਰੋਸ ਇਨਕਮ ਨਹੀਂ ਸੀਗੀ, ਤਾਂ ਉਹ ਆਪਣਾ ਇੰਟੈਂਟ ਫਾਰਮ ਭਰ ਸਕਦੇ ਸੀਗੇ, ਉਹਨਾਂ ਨੂੰ ਫੇਅਰ ਚਾਂਸ ਮਿਲਦਾ। ਪਰ ਜੇ ਹੁਣ ਉਹਦੇ ਵਿੱਚ ਆਲਰੇਡੀ ਡਿਸਾਈਡ ਹੋ ਚੁੱਕਾ ਹੈ। ਤੁਸੀਂ ਪੁੱਛਿਆ ਕਿ ਉਹਨਾਂ ਵਾਸਤੇ ਕਿ ਹੋਰ ਕੀ ਮੌਕਾ ਹੈ। ਬਿਲਕੁਲ, ਜਿਨ੍ਹਾਂ ਦੀ ਪੀਆਰ ਦੀ ਫਾਈਲ ਜਾਂ ਲੋਟਰੀ ਨਹੀਂ ਨਿਕਲ ਰਹੀ ਗ੍ਰੋਸ ਇਨਕਮ ਭਰਨ ਤੋਂ ਬਾਅਦ ਵੀ ਇੰਨੇ ਸਾਲਾਂ ਦਾ, ਤੁਹਾਡੇ ਕੋਲ ਸਭ ਤੋਂ ਇੱਕ ਜਿਹੜਾ ਮੇਨ ਕੰਮ ਹੈ, ਸੁਪਰ ਵੀਜ਼ਾ ਐਪਲੀਕੇਸ਼ਨ ਦਾ ਅਪਲਾਈ ਕਰ ਹੀ ਲੈਣੀ ਚਾਹੀਦੀ ਹੈ। ਸਾਰੇ ਪਰਿਵਾਰ ਦੀ ਜ਼ਰੂਰਤ ਹੈ, ਘਰ ਘਰ ਦੀ ਜ਼ਰੂਰਤ ਹੈਗੀ ਹੈ। ਹੁਣ ਤੱਕ ਨਹੀਂ ਅਪਲਾਈ ਕੀਤਾ ਤਾਂ ਸੁਪਰ ਵੀਜ਼ਾ ਲਵਾ ਕੇ ਰੱਖੋ। ਉਸ ਤੋਂ ਬਿਨਾਂ ਗੁਰਜੀਤ, ਇੱਕ ਪ੍ਰੋਗਰਾਮ ਚੱਲਦਾ ਹੈ, ਪਰ ਉਹ ਕੁਝ ਜਿਵੇਂ ਖਾਸ ਉਹਦੇ ਫੈਕਟਰਸ ਦੇਖਣੇ ਪੈਂਦੇ ਨੇ ਕਿ ਉਸ ਪਰਿਵਾਰ ਵਾਸਤੇ ਉਹ ਐਲੀਜੀਬਿਲਟੀ ਬਣਦੀ ਹੈ ਕਿ ਨਹੀਂ। ਜਿਵੇਂ ਜ਼ਿਕਰ ਕਰ ਦੇਣਾ ਮੈਂ ਕਿ ਜਿਹੜਾ within Canada humanitarian and compassionate ground the programme ਚੱਲਦਾ ਹੈ, ਸੈਕਸ਼ਨ 25 ਇਰਪੈਕ ਦੇ ਆਧਾਰ ਤੇ ਰਿਲੀਫ ਮਿਲ ਸਕਦੀ ਹੈ, ਪਰ ਉਹ ਉਹਨਾਂ ਵਾਸਤੇ ਹੀ ਰਿਕਮੈਂਡ ਕੀਤਾ ਜਾਂਦਾ ਹੈ ਜਿਹੜੇ ਪੇਰੈਂਟਸ ਪਿੱਛੇ ਇਕੱਲੇ ਰਹਿ ਚੁੱਕੇ ਨੇ, ਬੱਚੇ ਸਾਰੇ ਕੈਨੇਡਾ ਸੈਟਲ ਨੇ ਜਾਂ ਬੱਚੇ ਇੱਥੇ ਵੀ ਸੈਟਲ ਨੇ ਜਾਂ ਕਿਸੇ ਹੋਰ ਕੰਟਰੀ ਵੀ ਉਹਨਾਂ ਦੀ ਡਾਟਰਸ ਦੀ ਮੈਰਿਡ ਹੋ ਚੁੱਕੀ ਹੈ ਨੇ ਜਾਂ ਇੰਡੀਆ ਕਿਤੇ ਸੈਟਲ ਨੇ। ਸੋ ਜਾਂ ਫੈਕਟਰ ਹੋਰ ਵੀ ਹੁੰਦੇ ਨੇ ਕਿ ਤੁਸੀਂ ਸੀਨੀਅਰ ਹੋ ਚੁੱਕੇ ਹੋ, 60 65 ਸਾਲ ਤੋਂ ਉੱਪਰ ਏਜ ਹੋ ਚੁੱਕੀ ਹੈ, ਤੁਸੀਂ ਲਿਵਿੰਗ ਬਾਈ ਇਕੱਲੇ ਰਹਿ ਰਹੇ ਨੇ ਉੱਥੇ। ਉਹਨਾਂ ਹਾਲਾਤਾਂ 'ਚ ਇੱਥੇ ਚਿਲਡਰਨ ਨੇ, ਗ੍ਰੈਂਡ ਚਿਲਡਰਨ ਨੇ, ਬੈਸਟ ਇੰਟਰਸਟ ਆਫ ਚਿਲਡਰਨ ਨੇ, ਪਿਛਲੇ ਕਈ ਸਾਲਾਂ ਤੋਂ ਵਿਜ਼ਟਰ ਵੀਜ਼ਾ ਜਾਂ ਸੁਪਰ ਵੀਜ਼ੇ ਉੱਤੇ ਉਹ ਆਪਣੇ ਇੱਥੇ ਬੱਚਿਆਂ ਦੇ ਕੋਲ ਆ ਰਹੇ ਨੇ, ਰਹਿ ਰਹੇ ਨੇ, ਸਟੇ ਕਰ ਰਹੇ ਨੇ। ਸੋ ਉਹ ਫੈਕਟਰਸ ਹੁੰਦੇ ਨੇ। ਜਾਂ ਕਈ ਵਾਰ ਹੁੰਦਾ ਕਿ ਪੇਰੈਂਟਸ ਵਿੱਚੋਂ, ਮਾਤਾ ਪਿਤਾ ਵਿੱਚੋਂ ਕੋਈ ਇੱਕ ਜਣਾ ਰਹਿ ਚੁੱਕਾ ਹੁੰਦਾ, ਦੂਜੇ ਦੀ ਡੈਥ ਹੋ ਚੁੱਕੀ ਹੈ ਜਾਂ ਕੋਈ ਹੋਰ ਕਈ ਤਰ੍ਹਾਂ ਦੇ ਟ੍ਰੈਜਿਕ ਸਰਕਮਸਟੈਂਸ ਬਣ ਜਾਂਦੇ ਨੇ ਕਿਸੇ ਪਰਿਵਾਰ ਦੇ ਵਿੱਚੋਂ, ਉਦਾਂ ਦੇ ਫੈਕਟਰ ਹੋਣ ਜਿਨ੍ਹਾਂ ਨੂੰ ਹਿਊਮਨਿਟੇਰੀਅਨ ਗਰਾਊਂਡ ਵਾਸਤੇ ਆਪਾਂ ਸਬਮਿਸ਼ਨ ਕਰ ਸਕਦੇ ਹਾਂ। ਸੋ ਵਿਦਇਨ ਕੈਨੇਡਾ ਐਚਐਨਸੀ ਗਰਾਊਂਡ the application, but ਇਹ ਹੈ ਕਿ ਉਹਦੇ ਵਾਸਤੇ ਸਲਾਹ ਮਸ਼ਵਰਾ ਜ਼ਰੂਰ ਕਰੋ, ਅਸੈਸਮੈਂਟ ਕਰਾਓ। ਹਾਂ, ਪਰ ਇਹ ਗੱਲ ਜ਼ਰੂਰ ਹੈ ਕਿ ਜੇ ਤੁਹਾਡੀ ਲੋਟਰੀ ਵਾਲੇ ਪ੍ਰੋਗਰਾਮ ਵਿੱਚ ਲੋਟਰੀ ਨਹੀਂ ਨਿਕਲ ਰਹੀ ਤੇ ਐਚਐਨਸੀ ਵਾਲੇ ਪ੍ਰੋਗਰਾਮ ਵਿੱਚ ਫਾਈਲ ਲਗਾ ਸਕਦੇ ਹੋ, ਤਾਂ ਉਹਦਾ ਕੋਈ ਨੁਕਸਾਨ ਨਹੀਂ ਹੈ। ਸੋ ਉਹਦੇ ਚ ਇੱਕ ਤਾਂ ਹੈ ਕਿ ਟੋਟਲ ਨੰਬਰ ਆਫ ਜਿਹੜਾ ਫਾਈਲ ਦਾ ਕੋਟਾ ਹੈਗਾ, ਉਹ 89,000 ਦਾ ਚੱਲਦਾ ਹੈ। ਐਟਲੀਸਟ ਲਗਭਗ 90,000 ਐਪਲੀਕੇਸ਼ਨਾਂ ਸਾਲ ਦੀਆਂ ਪ੍ਰੋਸੈਸ ਹੁੰਦੀਆਂ ਨੇ ਐਚਐਨਸੀ ਗਰਾਊਂਡ ਦੀਆਂ, ਤਾਂ ਉਹਦੇ ਵਿੱਚੋਂ ਜਿਹੜੀ ਅਪਰੂਵਲ ਰੇਟ ਵੀ 60-70% ਹੈ। ਸੋ ਜੇ ਐਚਐਨਸੀ ਗਰਾਊਂਡ 'ਚ ਤੁਹਾਡੀ ਫਾਈਲ, ਔਰ ਉਹਦੇ ਵਿੱਚ ਵੀ ਕੋਈ ਡੈਫੀਨੇਸ਼ਨ, ਕੋਈ ਡਿਸਕ੍ਰਿਸ਼ਨ ਨਹੀਂ ਹੈਗੀ, ਉਹ ਆਫੀਸਰ ਦੀ ਹੀ ਕ੍ਰਾਈਟੇਰੀਆ ਚੱਲਦਾ ਕਿ ਉਹਨੇ ਕਿਹੜੀ ਫਾਈਲ ਨੂੰ ਅਪਰੂਵ ਕਰਨਾ, ਕਿਹਨੂੰ ਨਹੀਂ ਕਰਨਾ। ਸੋ ਆਫੀਸਰ ਦੇ ਉੱਤੇ ਡਿਪੈਂਡ ਹੈ, ਪਰ ਜੇ ਜ਼ਰੂਰਤ ਹੈ ਔਰ ਜੇ ਅਪਲਾਈ ਕਰੋਗੇ, ਫਾਈਲ ਸਬਮਿਟ ਕਰੋਗੇ, ਤਾਂ ਉਹਦੇ ਚ ਤੁਹਾਡੀ ਅਪਰੂਵਲ ਜਾਂ ਪੀਆਰ ਉਹਦੇ ਚ ਅਪਰੂਵ ਹੋ ਵੀ ਸਕਦੀ ਹੈ, ਜੋ ਕਿ ਐਚਐਨਸੀ ਚ ਤੁਹਾਡੀ ਪੀਆਰ ਅਪਰੂਵ ਹੋ ਜਾਏਗੀ ਤਾਂ ਲੋਟਰੀ ਤੋਂ ਵੀ ਵੱਡੀ ਗੱਲ ਹੋ ਜਾਂਦੀ ਹੈ, ਗੁਰਜੀਤ। ਤਾਂ ਉਹਦੇ ਸੰਬੰਧੀ ਸਲਾਹ ਮਸ਼ਵਰਾ ਵੀ ਕਰਨਾ ਲਾਜ਼ਮੀ ਹੈ ਤਾਂ ਕਿ ਪੇਰੈਂਟਸ ਦਾ ਜਿਹੜਾ ਤੁਹਾਡਾ ਇੱਥੇ ਪਹੁੰਚਣ ਦਾ ਇੱਕ ਜ਼ਰੀਆ ਉਹਦੇ ਰਾਹੀਂ ਵੀ ਬਣ ਸਕਦਾ ਹੈ।
ਜੀ, ਤੇ ਸਰ, ਇਹਦੇ ਨਾਲ ਹੀ ਜਾਣ ਤੋਂ ਪਹਿਲਾਂ ਥੋੜੀ post graduate work permit holders ਦੀ ਆਪਾਂ ਗੱਲ ਕਰਦੇ ਹਾਂ, ਤਾਂ ਡਰਾਅ ਇਸ ਸਮੇਂ ਕਾਫੀ ਉੱਪਰ ਚੱਲ ਰਹੇ ਨੇ, 500 ਤੋਂ ਉੱਪਰ ਸਕੋਰ ਆ ਰਿਹਾ ਹੈ। ਤਾਂ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਕਹੇ ਜਾ ਰਹੇ ਨੇ ਐਲਐਮਆਈਏ ਦੇ ਪੁਆਇੰਟਸ ਘੱਟ ਹੋ ਸਕਦੇ ਨੇ 50 ਪੁਆਇੰਟਸ, ਤਾਂ ਉਸ ਤੋਂ ਬਾਅਦ ਡਰਾਅ ਨੇ ਜਿਹੜੇ ਉਹ ਥੱਲੇ ਆ ਸਕਦੇ ਨੇ, 500 ਤੋਂ ਨੀਚੇ ਆ ਸਕਦਾ ਹੈ?
ਜਿਹੜਾ ਤੁਸੀਂ ਇਹ ਸਵਾਲ ਕੀਤਾ ਹੈ ਗੁਰਜੀਤ, ਕਿ ਆਈ ਵਿਸ਼ ਕਿ ਹਾਂ 500 ਤੋਂ ਥੱਲੇ ਆਵੇ, ਬਟ ਹਜੇ ਅਗਲੇ ਕੁਝ ਮਹੀਨਿਆਂ ਤੱਕ ਇਹਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿਹੜਾ ਸਭ ਤੋਂ ਪ੍ਰਾਇਓਰਟਾਈਜ਼ ਜਿਹੜੀ ਡਰਾ ਨਿਕਲ ਰਹੇ ਨੇ, ਉਹ ਫ੍ਰੈਂਚ ਲੈਂਗੁਏਜ ਐਫੀਸ਼ੀਐਂਸੀ ਵਾਲੇ ਨਿਕਲ ਰਹੇ ਨੇ, ਜਿੱਥੇ ਆਈਟੀਏ ਵੀ ਜ਼ਿਆਦਾ ਦਿੱਤੀਆਂ ਜਾ ਰਹੀਆਂ ਨੇ ਤੇ ਉਹਦਾ ਜਿਹੜਾ ਸਕੋਰ ਵੀ ਕਾਫੀ ਰੀਜ਼ਨੇਬਲ ਆ ਰਿਹਾ ਹੈ। ਦੂਜੇ ਪਾਸੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਲਾਸਟ ਜਿਹੜਾ ਡਰਾ ਸੀਗਾ 521 ਦਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਹਜੇ ਤੱਕ ਕੋਈ ਡਰਾ ਨਿਕਲਿਆ ਨਹੀਂ ਹੈਗਾ। ਪੀਐਨਪੀ ਦੇ ਵੀ ਨਿਕਲ ਰਹੇ ਨੇ, ਪਰ ਜੇ ਆਪਾਂ ਇਹ ਸਪੈਕੂਲੇਸ਼ਨ ਤੇ ਰਹੀਏ ਕਿ ਅਗਲੇ ਮਹੀਨੇ 'ਚ ਥੱਲੇ ਆ ਸਕਦੇ ਨੇ, ਪੋਸੀਬਿਲਿਟੀ ਬਣ ਵੀ ਸਕਦੀ ਹੈ, ਪਰ ਬੈਕਅਪ ਲੈ ਕੇ ਚੱਲੋ ਜੇ ਤੁਹਾਡਾ ਉਧਰ ਸਕੋਰ ਨਹੀਂ ਓਨਾ ਆ ਰਿਹਾ। ਦੂਜੀ ਗੱਲ ਤੁਸੀਂ ਆਖੀ ਹੈ ਕਿ 50 ਪੁਆਇੰਟ ਐਲਐਮਆਈਏ ਦੇ ਘਟ ਸਕਦੇ ਨੇ, ਉਹ ਵੀ ਹਜੇ ਸਰਕਾਰ ਨੇ ਅਨਾਉਂਸ ਹੀ ਕੀਤਾ, ਮਿਨਿਸਟਰ ਨੇ, ਉਹਨੂੰ ਕਿਵੇਂ ਲਾਗੂ ਕਰਨਗੇ, ਕਦੋਂ ਉਹਨੂੰ ਵਿਦ ਇਨ ਇੰਪਲੀਮੈਂਟੇਸ਼ਨ ਲੈ ਕੇ ਆਉਣਗੇ, ਉਹ ਸਾਰਾ ਹੁਣ ਦੇਖਣਾ ਪਏਗਾ। ਉਹ ਵੀ ਅਨਾਉਂਸ ਕਰਕੇ ਹੀ ਕਰਨਗੇ, ਇਮੀਡੀਏਟਲੀ ਤਾਂ ਕਰ ਨਹੀਂ ਸਕਦੇ। ਦੂਜੇ ਪਾਸੇ ਹੁਣ ਜੇ ਇਲੈਕਸ਼ਨ ਹੋਣ ਜਾਣਗੀਆਂ, ਨਵੀਂ ਸਰਕਾਰ ਆਏਗੀ, ਉਹਦੇ ਚ ਕਈ ਮਹੀਨੇ ਨਿਕਲ ਜਾਣੇ ਨੇ। ਸੋ ਜੇ ਤੁਹਾਡੇ ਕੋਲ ਬੈਕਅਪ ਕੋਈ ਵੀ ਹੈ, ਐਲਐਮਆਈਏ ਦੇ ਪੁਆਇੰਟ ਹਜੇ ਵੀ ਐਡ ਆਨ ਹੋ ਰਹੇ ਨੇ। ਉਸ ਤੋਂ ਬਿਨਾਂ ਜਿਹੜਾ ਇੱਕ ਆਹ ਹੋਮ ਕੇਅਰ ਵਰਕਰ ਪਾਇਲਟ ਸ਼ੁਰੂ ਹੋ ਰਿਹਾ ਹੈ, ਜਿਹੜੇ ਖਾਸ ਕਰਕੇ ਵਿਦਿਆਰਥੀ ਭੈਣ ਭਰਾ ਨੇ ਜਿਨ੍ਹਾਂ ਦੇ ਕੋਲ ਬੈਕ ਹੋਮ ਤੋਂ ਕੱਲੀ ਪਲੱਸ 2 ਕੀਤੀ ਹੋਈ ਹੈ, ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਤੁਸੀਂ ਅਸੈਸਮੈਂਟ ਕਰਾਓ, ਖਾਸ ਕਰਕੇ ਉਹਨਾਂ ਕੌਂਸਲ ਨੂੰ ਜਿਨ੍ਹਾਂ ਦੇ ਕੋਲ ਐਕਸਪੀਰੀਅੰਸ ਹੈ, ਜਿਨ੍ਹਾਂ ਦੇ ਕੋਲ ਐਥੀਕਲ ਪ੍ਰੈਕਟਿਸ ਚੱਲਦੀ ਹੈ, ਤਾਂ ਕਿ ਤੁਹਾਨੂੰ ਹੁਣੀ ਤੋਂ ਗਾਈਡ ਕਰਕੇ ਇੱਕ ਪਾਥਵੇ ਤੁਹਾਡਾ ਉਲੀਕਿਆ ਜਾਵੇ, ਚਾਹੇ ਹੋਮ ਕੇਅਰ ਪਾਇਲਟ ਦੇ ਵਿੱਚੋਂ, ਚਾਹੇ ਤੁਸੀਂ EMPLOYER based LMIA ਦੇ ਪੁਆਇੰਟਸ ਲੈਣੇ ਨੇ ਜਾਂ ਕੋਈ ਵੀ ਜ਼ਰੀਆ। ਔਰ ਖਾਸ ਕਰਕੇ ਜਿਹੜੇ ਪੰਜ ਮੇਨ ਪ੍ਰੋਗਰਾਮ ਚੱਲ ਰਹੇ ਨੇ, ਜਿਨ੍ਹਾਂ ਵਿੱਚੋਂ ਹੀ ਡਰਾ ਕੱਢੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਹੀ ਇਨਟੇਕ ਕੀਤੀ ਜਾ ਰਹੀ ਹੈ, ਉਹਨਾਂ ਉੱਤੇ ਫੋਕਸ ਕਰਕੇ ਚੱਲੋ, ਜਿਨ੍ਹਾਂ ਵਿੱਚ ਟ੍ਰੇਡ ਜਿਹੜੇ ਆਕੂਪੇਸ਼ਨ ਨੇ ਉਹ ਵੀ ਆ ਰਹੇ ਨੇ, ਐਜੂਕੇਸ਼ਨ ਆਕੂਪੇਸ਼ਨ ਵੀ ਐਡ ਹੋ ਚੁੱਕੇ ਨੇ ਔਰ ਟਰੱਕਿੰਗ ਵਾਲੇ ਜਿਹੜੇ ਸੀ ਉਹ ਰਿਮੂਵ ਕਰ ਦਿੱਤੇ ਗਏ ਨੇ। ਸੋ ਜਿਹੜੀਆਂ ਜਿਹੜੀਆਂ ਤਬਦੀਲੀਆਂ ਕਦੋਂ ਕਦੋਂ ਆਉਂਦੀਆਂ ਨੇ, ਉਹਨਾਂ ਬਾਰੇ ਹਮੇਸ਼ਾ ਜਾਣਕਾਰੀ ਰੱਖਣਾ ਤੁਹਾਡੀ ਜ਼ਿੰਮੇਵਾਰੀ ਹੈ ਔਰ ਆਪਣੇ ਸਟੇਟਸ ਨੂੰ ਮੇਨਟੇਨ ਰੱਖਣ ਦੀ ਵੀ ਤੁਹਾਡੀ ਜ਼ਿੰਮੇਵਾਰੀ ਹੈ, ਤਾਂ ਹੀ ਤੁਹਾਡਾ ਪਾਥਵੇ ਪੀਆਰ ਦਾ ਚੱਲਦਾ ਨਜ਼ਰ ਆਏਗਾ।
ਜੀ ਬਿਲਕੁਲ, ਕਾਲ ਲੈਂਦੇ ਹਾਂ ਸਰ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਜੀ, ਕਿੱਥੋਂ ਗੱਲ ਕਰ ਰਹੇ ਹੋ ਤੇ ਕੀ ਸਵਾਲ ਪੁੱਛਣਾ ਚਾਹੁੰਦੇ ਹੋ?
ਹਾਂਜੀ, ਅਸੀਂ ਬਰੈਂਪਟਨ ਤੋਂ ਗੱਲ ਕਰ ਰਹੇ ਹਾਂ। ਅਸੀਂ ਸਰ ਨਾਲ ਇਹ ਗੱਲ ਪੁੱਛਣੀ ਸੀ ਵੀ ਸਾਡੀ ਐਚਐਨਸੀ ਚ ਲਾਈ ਹੋਈ ਹੈ ਫਾਈਲ 2023 ਦੀ ਤੇ ਓਨਲੀ ਬਾਇਓਮੈਟ੍ਰਿਕਸ ਹੋਏ ਨੇ ਤੇ ਪਰ ਕੋਈ ਅਪਡੇਟ ਨਹੀਂ ਹੈਗੀ ਅੱਗੋਂ, ਸਰ ਤੋਂ ਹੀ ਲਵਾਈ ਹੋਈ ਆ।
ਜੀ ਸਰ।
ਜਾਂ ਬਿਲਕੁਲ, ਜਾਂ ਜੇ ਜਿੱਦਾਂ ਬਾਇਓਮੈਟ੍ਰਿਕਸ ਹੋ ਗਏ ਔਰ ਫਾਈਲ ਲੱਗੀ ਹੋਈ ਹੈ, ਸਮ ਟਾਈਮ ਕੋਈ ਫਾਈਲਾਂ ਉੱਤੇ ਪ੍ਰੋਸੈਸਿੰਗ ਜਿਵੇਂ ਥੋੜੀ ਲੰਬਾ ਸਮਾਂ ਵੀ ਚੱਲ ਜਾਂਦੀ ਹੈ, ਬਟ ਜੇ ਸਾਡੇ ਆਫਿਸ ਤੋਂ ਫਾਈਲ ਲੱਗੀ ਹੋਈ ਹੈ ਤਾਂ ਅਸੀਂ ਉਹਦੇ ਰਿਮਾਈਂਡਰ ਵਗੈਰਾ ਵੀ ਭੇਜੇ ਹੋਣਗੇ, ਜਾਂ ਨਹੀਂ ਭੇਜੇ ਤਾਂ ਤੁਸੀਂ ਉਹਨਾਂ ਦਾ ਆਫਿਸ ਕਾਲ ਕਰਕੇ ਦੱਸ ਦੇਣਾ ਨਾਮ ਕੀ ਹੈ, ਤਾਂ ਦੁਬਾਰਾ ਫੇਰ ਫਾਲੋ ਕਰ ਲਾਂਗੇ। ਤਾਂ ਕਈ ਵਾਰੀ ਉਹਦੇ ਉੱਤੇ ਪ੍ਰੋਸੈਸਿੰਗ ਦਾ ਲੰਬਾ ਟਾਈਮ ਵੀ ਲੱਗ ਜਾਂਦਾ, ਬਟ ਉਹਨੂੰ ਫਾਲੋ ਅਸੀਂ ਕਰਦੇ ਰਹਿੰਦੇ ਹਾਂ।
ਜੀ, ਧੰਨਵਾਦ ਕਾਲ ਕਰਨ ਦੇ ਲਈ। ਤੇ ਇਹਦੇ ਨਾਲ ਹੀ ਸਰ ਸਮਾਂ ਇਜਾਜ਼ਤ ਹੀ ਦੇ ਰਿਹਾ। ਜਾਣ ਤੋਂ ਪਹਿਲਾਂ CIC immigration ਦੀ ਇੱਕ ਵਾਰੀ ਡਿਟੇਲ ਸਾਂਝੀਆਂ ਕਰ ਦਿਓ।
ਹਾਂ, ਬਿਲਕੁਲ ਗੁਰਜੀਤ, CIC immigration ਆਪਣਾ ਇੱਥੇ ਟੋਰਾਂਟੋ 'ਚ ਹੀ ਆਫਿਸ ਹੈਗਾ ਔਰ ਥੱਲੇ ਨੰਬਰ ਵੀ ਆ ਰਿਹਾ ਹੈ। ਜਿੱਥੇ ਕਿਤੇ ਪ੍ਰੋਗਰਾਮ ਦੇਖਦੇ ਹੋ, ਕਿਤੋਂ ਰੈਫਰਲ ਸੁਣਦੇ ਹੋ ਤਾਂ ਰੀਚ ਕਰਿਆ ਕਰੋ ਤਾਂ ਕਿ ਤੁਹਾਨੂੰ ਅਸੀਂ ਵੀ ਰੀਚ ਬੈਕ ਕਰੀਏ। ਤੁਹਾਡਾ ਜੋ ਵੀ ਕੁਐਰੀ ਹੈ, ਜੋ ਵੀ ਕੁਐਸਚਨ ਹੈ, ਤਾਂ ਸਹੀ ਸਮੇਂ ਤੇ ਸਹੀ ਜਾਣਕਾਰੀ ਲਓਗੇ ਤਾਂ ਤੁਹਾਡੇ ਵਾਸਤੇ ਜਿਹੜੀ ਪ੍ਰੋਸੈਸਿੰਗ ਔਰ ਜੋ ਇੱਕ ਸਹੀ ਪਾਥਵੇ ਚੱਲਣਾ ਹੈ, ਉਹ ਵੀ ਮੋਰਚੇ ਫਤਿਹ ਹੋਣ ਦੀ ਉਮੀਦ ਬਣ ਜਾਂਦੀ ਹੈ। ਪ੍ਰੋਗਰਾਮ ਕੋਈ ਵੀ ਹੋਵੇ, ਬਟ ਅੱਜ ਕੱਲ੍ਹ ਪਹਿਲਾਂ ਐਲੀਜੀਬਿਲਟੀ ਔਰ ਸਾਰੇ ਕੰਪੋਨੈਂਟਸ ਰੈਡੀ ਰੱਖਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਹੈ, ਕਿਉਂਕਿ ਤਬਦੀਲੀਆਂ ਜਿਹੜੀਆਂ ਸਮੇਂ ਦੇ ਨਾਲ ਨਾਲ ਤੁਹਾਨੂੰ ਵੀ ਤਬਦੀਲ ਹੋਣਾ ਪਏਗਾ, ਤੁਹਾਨੂੰ ਵੀ ਆਪਣੀਆਂ ਹੈਬਿਟਸ ਸੁਧਾਰ ਲਿਆਉਣਾ ਪਏਗਾ, ਤਾਂ ਹੀ ਕੈਨੇਡਾ ਪਹੁੰਚਣ ਦੇ ਤੁਹਾਡੇ ਜਿਹੜੇ ਸੁਪਨੇ ਨੇ ਸਾਕਾਰ ਹੋਣਗੇ। ਬਾਕੀ ਜਾਣਕਾਰੀ ਜਦੋਂ ਮਰਜ਼ੀ ਸਾਡੇ ਤੋਂ ਲੈ ਲਿਆ ਕਰੋ।
ਜੀ, ਤਾਂ ਨਾਲ ਸਰ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ ਸਟੂਡੀਓ 'ਚ ਆਉਣ ਦੇ ਲਈ।
Thank you Gurjeet, ਮਿਲਦੇ ਹਾਂ ਫਿਰ, ਧੰਨਵਾਦ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ Hamdard Immigration matters ਤੇ ਅੱਜ CIC immigration ਤੋਂ ਗੈਰੀ ਵਿਰਕ ਜੀ ਸਟੂਡੀਓ ਦੇ ਵਿੱਚ ਮੌਜੂਦ ਸਨ ਤੇ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ, ਖਾਸ ਕਰਕੇ Nanny ਪ੍ਰੋਗਰਾਮ ਤੇ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ programme ਨੂੰ ਲੈ ਕੇ ਵੀ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਕੋਈ ਵੀ ਇਮੀਗ੍ਰੇਸ਼ਨ ਸੰਬੰਧੀ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ ਤਾਂ CIC immigration ਦੇ ਨਾਲ ਜ਼ਰੂਰ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ hamdardtv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।